ਅਗਰ ਤੁਸੀਂ ਵੀ ਰਸਤੇ ਦੇ ਵਿੱਚ ਕਿਤੇ ਜਾ ਰਹੇ ਹੋ, ਇਕੱਲੇ ਖੜੇ ਹੋ, ਤਾਂ ਆਪਣੇ ਆਲੇ ਦੁਆਲੇ ਇੱਕ ਵਾਰ ਨਿਗਾਹ ਮਾਰ ਲਓ। ਹੋ ਸਕਦਾ ਹੈ ਤੁਹਾਡਾ ਸਮਾਨ ਵੀ ਲੁੱਟ ਹੋ ਜੇ ਤੇ ਤੁਹਾਡੀ ਜਾਨ ਤੇ ਵੀ ਬਣ ਜੇ। ਨਹੀਂ ਯਕੀਨ ਤਾਂ ਇੱਕ ਵਾਰ ਇਹ ਵੀਡੀਓ ਦੇਖ ਲਓ। ਇਸ ਕੁੜੀ ਦੇ ਨਾਲ ਦੇਖ ਲਓ ਕੀ ਹੋ ਗਿਆ। ਕਾਰ ਦੇ ਵਿੱਚ ਬੈਠੇ ਬੈਠੇ ਲੁਟੇਰੇ ਕਾਂਡ ਕਰ ਗਏ। ਜੀ ਹਾਂ, ਇਹ ਕਾਲਜ ਸਟੂਡੈਂਟ ਹੈ ਕੁੜੀ, ਜੋ ਆਪਣੀ ਬੱਸ ਦਾ ਇੰਤਜ਼ਾਰ ਕਰ ਰਹੀ ਹੈ। ਚੇਨ ਗਲੇ ਦੇ ਵਿੱਚ ਪਾਈ ਹੋਈ ਹੈ, ਹੱਥ ਦੇ ਵਿੱਚ ਮੋਬਾਈਲ ਹੈ, ਗਲੇ ਦੇ ਵਿੱਚ ਪਰਸ ਵੀ ਹੈ, ਪਰ ਨਹੀਂ ਸੀ ਪਤਾ ਕਿ ਗੱਡੀ ਦੇ ਵਿੱਚ ਸਵਾਰ ਹੋ ਗਏ ਇਹ ਲੁਟੇਰੇ ਜਿਹੜੇ ਨੇ ਉਸ ਦੇ ਕੋਲੋਂ ਸਮਾਨ ਵੀ ਖੋਹਣਗੇ ਤੇ ਉਸ ਨੂੰ ਕਾਰ ਦੇ ਨਾਲ ਘਸੀਟ ਵੀ ਲੈਣਗੇ। ਜੀ ਹਾਂ, ਇਸ ਕੁੜੀ ਦੇ ਨਾਲ ਕੁਝ ਅਜਿਹਾ ਹੀ ਹੋਇਆ ਹੈ। ਇਸ ਦੀ ਚੈਨ ਖੋਈ ਜਾਂਦੀ ਹੈ, ਮੋਬਾਈਲ ਖੋਇਆ ਜਾਂਦਾ ਹੈ। ਹਾਲਾਂਕਿ ਇਸਨੇ ਜੋ ਪਰਸ ਹੈ ਆਪਣੇ ਗਲੇ ਦੇ ਵਿੱਚ ਟੰਗਿਆ ਹੋਇਆ ਸੀ ਤੇ ਜਿਸ ਤੋਂ ਬਾਅਦ ਇਹ ਗੱਡੀ ਦੇ ਵਿੱਚ ਸਵਾਰ ਨੌਜਵਾਨ ਜਿਹੜੇ ਨੇ ਉਸ ਦੇ ਨਾਲ ਧੱਕੇਸ਼ਾਹੀ ਕਰਦੇ ਨੇ, ਸਮਾਨ ਉਸ ਦਾ ਖੋਹ ਲੈਂਦੇ ਨੇ ਤੇ 20 ਮੀਟਰ ਤੱਕ ਉਸ ਨੂੰ ਆਪਣੇ ਨਾਲ ਹੀ ਘਸੀਟ ਕੇ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਕੁੜੀ ਸੜਕ ਤੇ ਆਣ ਡਿੱਗਦੀ ਹੈ, ਜ਼ਖਮੀ ਹੋ ਜਾਂਦੀ ਹੈ। ਤੇ ਉੱਥੇ ਹੀ ਇਹ ਮੁੰਡੇ ਜਿਹੜੇ, ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਮੁਕਤਸਰ ਜ਼ਿਲ੍ਹੇ ਦੇ ਦੱਸੇ ਜਾ ਰਹੇ ਨੇ। ਪੰਜਾਬ ਦੇ ਵਿੱਚ ਵੀ ਚੋਰੀਆਂ ਘੱਟ ਨਹੀਂ ਹੁੰਦੀਆਂ, ਇਹੋ ਜਿਹੀਆਂ ਲੁੱਟਣ ਦੀਆਂ ਘਟਨਾਵਾਂ ਲਗਾਤਾਰ ਸਾਡੇ ਸਾਹਮਣੇ ਆ ਰਹੀਆਂ ਨੇ, ਭਾਵੇਂ ਅਸੀਂ ਗਲੀਆਂ ਮੁਹੱਲਿਆਂ ਦੇ ਵਿੱਚ ਆ, ਭਾਵੇਂ ਅਸੀਂ ਆਪਣੇ ਘਰਾਂ ਦੇ ਵਿੱਚ ਆ। ਹੋ ਸਕਦਾ ਹੈ ਕਿ ਕੋਈ ਨਸ਼ੇੜੀ ਹੋਣ ਜਾਂ ਕੋਈ ਇਸ ਤਰ੍ਹਾਂ ਦੀਆਂ ਹੀ ਘਟਨਾਵਾਂ ਵਾਲੇ ਹੋਣ, ਪਰ ਹੁਣ ਇਹਨਾਂ ਨੂੰ ਪੁਲਿਸ ਨੇ ਫੜ ਲਿਆ ਹੈ। ਪੰਜਾਬ ਦੇ ਮੁਕਤਸਰ ਜ਼ਿਲ੍ਹੇ ਦੇ ਤਿੰਨ ਵਿਅਕਤੀ ਸੀ ਜਿਹੜੇ ਹਿਮਾਚਲ ਦੇ ਵਿੱਚ ਘੁੰਮਣ ਗਏ ਸੀ ਤੇ ਘੁੰਮਦੇ ਘੁੰਮਦੇ ਸੜਕ ਤੇ ਖੜੀ ਇਸ ਕੱਲੀ ਕੁੜੀ ਨਾਲ ਲੁੱਟਣ ਦੀ ਕੋਸ਼ਿਸ਼ ਕਰਦੇ ਆ, ਕਾਰਨਾਮਾ ਕਰ ਜਾਂਦੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੁੱਟ ਖੋਹ ਕਰਦੇ ਨੇ। ਗੱਡੀ ਦੇ ਵਿੱਚ ਸਵਾਰ ਸੀ, ਗੱਡੀ ਦਾ ਨੰਬਰ ਯੂਪੀ ਦਾ ਸੀ, ਪਰ ਜਦੋਂ ਪੁਲਿਸ ਨੇ ਇਹਨਾਂ ਨੂੰ ਫੜਿਆ ਤਾਂ ਪਤਾ ਲੱਗਾ ਕਿ ਪੰਜਾਬ ਦੇ ਮੁਕਤਸਰ ਜ਼ਿਲ੍ਹੇ ਦੇ ਮੁੰਡੇ ਨੇ ਜਿਨ੍ਹਾਂ ਨੇ ਅਜਿਹੀ ਘਟਨਾ ਨੂੰ ਅੰਜਾਮ ਇੱਕ ਦੂਸਰੇ ਸੂਬੇ ਦੇ ਵਿੱਚ ਜਾ ਕੇ ਦਿੱਤਾ ਹੈ। ਕਿਵੇਂ ਦੇਖਦੇ ਹੋ ਇਸ ਖਬਰ ਨੂੰ? ਆਪਣੀ ਰਾਏ ਵੀ ਜ਼ਰੂਰ ਦੱਸਣਾ।